ਅੱਜ S D Modern Senior Secondary School ਵਿਖੇ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਅਤੇ ਡਿਪਟੀ ਕਮਿਸ਼ਨਰ ਸ਼੍ਰੀ ਮਨੀਸ਼ ਕੁਮਾਰ ਤਰਨਤਾਰਨ, ਆਮ ਆਦਮੀ ਪਾਰਟੀ ਮਹਿਲਾ ਵਿੰਗ ਪੰਜਾਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਗਿੱਧਾ ਭੰਗੜਾ ਕੀਤਾ ਗਿਆ। ਮੁੱਖ ਮਹਿਮਾਨ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਸਟੇਟ ਜੁਆਇੰਟ ਸੈਕਟਰੀ ਰਾਜਵਿੰਦਰ ਥਿਆੜਾ, ਪੰਜਾਬ ਦੀ ਮਹਿਲਾ ਵਿੰਗ ਪ੍ਰਧਾਨ ਬਲਜਿੰਦਰ ਕੌਰ, ਮਹਿਲਾ ਸਟੇਟ ਸੈਕਟਰੀ ਰਿੰਪੀ ਗਰੇਵਾਲ, ਮਨਜਿੰਦਰ ਲਾਲਪੁਰ ਜੀ ਦੀ ਪਤਨੀ ਅਮਨਦੀਪ ਕੌਰ ਜੀ ਦਾ ਸਵਾਗਤ ਕੀਤਾ ਗਿਆ। ਤੀਆਂ ਵਿੱਚ ਪਹੁੰਚੀਆਂ ਮਹਿਲਾ ਵੱਲੋਂ ਨੱਚ ਕੇ ਖੁਸ਼ੀ ਮਨਾਈ ਗਈ ਤੇ ਪੁਰਾਤਨ ਵਿਰਸੇ ਨਾਲ ਜੁੜਿਆ ਰਹਿਣ ਲਈ ਕਿਹਾ ਗਿਆ। ਸਪੈਸ਼ਲ ਖੀਰ ਪੂੜੇ, ਪਕੌੜੇ ਆਦਿ ਪਕਵਾਨ ਪਕਾਏ ਗਏ। ਮਹਿਲਾਵਾਂ ਵੱਲੋਂ ਕਿਹਾ ਗਿਆ ਕਿ ਇਹ ਤਿਉਹਾਰ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਵੇ। ਇਸ ਮੌਕੇ ਤੇ ਨੀਲਮ ਸ਼ਰਮਾ, ਮੰਜੂ ਚੌਧਰੀ, ਬਲਜੀਤ ਕੌਰ, ਜਤਿੰਦਰ ਕੌਰ, ਸ਼ਰਨਜੀਤ ਕੌਰ, ਗੁਰਮੀਤ ਕੌਰ, ਰਮਨਬੀਰ ਕੌਰ, ਹਰਮੀਤ ਕੌਰ, ਰਾਜਵੰਤ ਕੌਰ, ਰਾਜਬੀਰ ਕੌਰ, ਸਿਮਰਜੀਤ ਕੌਰ, ਬਲਜੀਤ ਕੌਰ, ਕੁਲਬੀਰ ਕੌਰ, ਭੁਪਿੰਦਰ ਕੌਰ ਤੇ ਹੋਰ ਮਹਿਲਾ ਵਿੰਗ ਦੀਆਂ ਸ਼ਖਸੀਅਤਾਂ ਮੌਜੂਦ ਸਨ।
ਬੱਚੇ, ਭੈਣਾਂ, ਸਾਡੀਆਂ ਮਾਤਾਵਾਂ ਪਹੁੰਚਿਆਂ ਦਾ ਸਾਰਿਆਂ ਦਾ ਜੀਓ ਆਇਆਂ।
ਬਹੁਤ ਤੁਹਾਡਾ ਬਾਰਿਸ਼ ਦੇ ਵਿੱਚ ਵੀ ਬੜਾ ਧੰਨਵਾਦ ਹੈ ਕਿ ਤੁਸੀਂ ਟਾਈਮ ਕੱਢਿਆ। ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਸਾਡੇ ਮਹਿਲਾ ਵਿੰਗ ਦੇ ਜਿਹੜੇ ਅਹ, ਸੀ ਪਹਿਲੇ ਸਾਡੇ ਸਪੋਕਸਮੈਨ, ਜਿਹੜੇ ਸਟੇਟ ਜੁਆਇੰਟ ਸੈਕਟਰੀ ਸਾਡੇ ਮੈਡਮ ਰਾਜਵਿੰਦਰ ਥਿਆੜਾ ਜੀ, ਇਹਨਾਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਵਾਸਤੇ ਇੰਨਾ ਟਾਈਮ ਕੱਢਿਆ ਔਰ ਅੱਜ ਇੱਥੇ ਸਾਡੇ ਵਿੱਚ ਬਿਰਾਜਮਾਨ ਹੋਏ ਹਨ ਔਰ ਮੈਂ ਉਹਨਾਂ ਦਾ ਸਾਰੀ ਮੇਰੀ ਭੈਣਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਦੂਸਰੇ ਮੇਰੇ ਭੈਣ ਜਿਹੜੇ ਹੁਣ ਨਵੇਂ ਸਾਡੇ ਜਿਹੜੇ ਪ੍ਰਧਾਨ ਬਣੇ ਆ ਪੰਜਾਬ ਵਿੰਗ ਦੇ, ਉਹ ਸਾਡੇ ਬਲਜਿੰਦਰ ਕੌਰ ਮੈਡਮ ਮਹਿਲ ਜੀ, ਇਹਨਾਂ ਦਾ ਵੀ ਮੈਂ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਔਰ ਉਸ ਤੋਂ ਬਾਅਦ ਸਾਡੇ ਮੈਡਮ ਰਿੰਪੀ ਅਗਰਵਾਲ ਜੀ, ਗਰੇਵਾਲ ਜੀ ਸੌਰੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਸਾਡੇ ਖਡੂਰ ਸਾਹਿਬ ਹਲਕਾ ਤੋਂ ਸਾਡੇ ਮੈਡਮ ਅਮਨਦੀਪ ਜੀ ਮੰਜੇ ਲਾਲਪੁਰਾ ਜੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ।
ਨੀ ਮਜਾਜ ਬੜਾ, ਨੀ ਉਹ ਕੌਣ ਖੜਾ, ਨੀ ਮਜਾਜ ਬੜਾ, ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਦੇ, ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਦੇ ਕੜਾ, ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਦੇ ਕੜਾ, ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਦੇ ਕੜਾ, ਆਜਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਦੇ ਕੜਾ। ਸਾਉਣ ਦਾ ਮਹੀਨਾ ਉੱਤੋਂ ਰਿਮ ਝਿਮ ਆਈ ਆ, ਸਾਉਣ ਦਾ ਮਹੀਨਾ ਉੱਤੋਂ ਰਿਮ ਝਿਮ ਆਈ ਆ, ਤਾਨ ਛਤੜੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤੜੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤੜੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤੜੀ ਵੇ ਜਿਹੜੀ ਲੰਡਨੋਂ ਮੰਗਾਈ ਆ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ। ਅੱਜ ਕੁੜੀਆਂ ਹਾਣ ਦੀਆਂ ਕਹਿਣਗੀਆਂ ਨੀ ਅੱਡੀ ਵੱਜੂਗੀ ਤੇ ਧਮਕਾਂ ਪੈਣਗੀਆਂ, ਨੀ ਅੱਡੀ ਵੱਜੂਗੀ ਤੇ ਧਮਕਾਂ ਪੈਣਗੀਆਂ, ਨੀ ਅੱਡੀ ਵੱਜੂਗੀ ਤੇ ਧਮਕਾਂ ਪੈਣਗੀਆਂ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ। ਤੂੰਬਾ ਵੱਜਦਾ ਜ਼ਾਲਮਾ ਹੋਏ ਹੋਏ ਹੋਏ, ਤੂੰਬਾ ਵੱਜਦਾ ਜ਼ਾਲਮਾ ਹੋਏ ਹੋਏ ਹੋਏ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ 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 ਕਰਦਾ ਨੀ। ਲੰਮੇ ਲੰਮੇ ਤੰਦ ਵੇ ਮੈਂ ਚਰਖੇ ਤੇ ਪਾਉਂਦੀ ਆਂ, ਲੰਮੇ ਲੰਮੇ ਤੰਦ ਵੇ ਮੈਂ ਚਰਖੇ ਤੇ ਪਾਉਂਦੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲਗਾਉਂਦੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲਗਾਉਂਦੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਹੋਏ ਹੋਏ ਹੋਏ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ। ਤੇਰੇ ਜਿਹੇ ਨੂੰ ਵੇ ਮੈਂ ਟਿੱਚਰਾਂ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚਰਾਂ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੇੜਾ ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਲੱਗਿਆ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਲੱਗਿਆ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਲੱਗਿਆ ਸਬੱਬ ਨਾਲ ਗੇੜਾ, ਨੀ ਅਸਾਂ ਕਿਹੜਾ ਨਿੱਤ ਆਉਣਾ।
ਜ਼ੋਰ ਲੱਗੀਆਂ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ। ਤੇ ਪਰਜਾਈਆਂ ਗਿੱਧਾ ਪਾ ਰਹੀਆਂ, ਕੰਨਾਂ ਤੇ ਪਰਜਾਈਆਂ ਗਿੱਧਾ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀ ਚੂੜਾ ਚੜ੍ਹ ਕੇ ਗਿੱਧਾ ਜੱਟੀਆਂ ਦਾ। ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਅੜੀਏ, ਨੀ ਤੂੰ ਅੱਗ ਦੇ ਪੰਖੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਖੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਖੇ ਵਾਂਗੂ ਮੱਚ ਅੜੀਏ।
ਸਾਰੇ ਲੋਕੀ ਆ ਗਏ, ਭਰਿਆ ਪਿਆ ਬਨੇਰਾ, ਤੈਨੂੰ ਧੁੱਪ ਲੱਗਦੀ। ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਤੀਆਂ ਜੰਮਣ ਤੋਂ ਪਹਿਲਾਂ ਹੀ ਮਾਰ ਕੇ ਮਾਪਿਆਂ ਨੇ ਲਾ ਦਿੱਤਾ ਭਾਰ ਵੇ ਨਿਰੰਜਣਾ ਲੱਭਦਾ ਏ, ਉਹ ਭਾਲਦਾ ਸ਼ਮੱਪੇ ਜਈ ਨਾਰ ਵੇ ਨਿਰੰਜਣਾ ਭਾਲਦਾ।
ਕਰੀ।
ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ ਆਵੀਂ ਬਾਬਾ ਨਾਨਕਾ। ਜੱਟੀਏ ਨੀ ਤੈਨੂੰ ਜੱਟ ਨਹੀਂ ਉਹ ਕਰਦਾ, ਬਾਬਾ ਮਾਨ ਨੂੰ ਕਰ ਜੱਟੀਏ ਨੀ, ਅੱਗੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਅੱਗੇ ਰੱਖ ਕੇ ਨਮਾਜ਼ਾਂ ਪੜ੍ਹ।
ਹਾਂਜੀ ਮੈਮ, ਅੱਜ ਤੀਆਂ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਤੇ ਪਹਿਲੇ ਤੇ ਮੈਂ ਤੁਹਾਡੇ ਜਿਹੜੇ ਮਾਧਿਅਮ ਚੈਨਲ ਦਾ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਧੰਨਵਾਦ ਕਰਦੀ ਹਾਂ। ਮੈਂ ਤਰਨਤਾਰਨ ਤੋਂ ਜ਼ਿਲ੍ਹਾ ਪ੍ਰਧਾਨ ਅੰਜੂ ਵਰਮਾ ਬੋਲ ਰਹੀ ਹਾਂ। ਅੱਜ ਅਸੀਂ ਇੱਥੇ ਤਰਨਤਾਰਨ ਦੇ ਵਿੱਚ ਜਿਹੜਾ ਤੀਆਂ ਦਾ ਇੱਕ ਤਿਉਹਾਰ ਮਨਾਇਆ, ਜਿਹਦੇ ਵਿੱਚ ਸਾਡੇ ਜਿਹੜੇ ਮਹਿਲਾ ਵਿੰਗ ਦੇ ਅ, ਜਿਹੜੇ ਸੁਪਰੀਮੋ ਸਾਡੇ ਰਾਜਵਿੰਦਰ ਮੈਮ ਜੀ ਔਰ ਪੰਜਾਬ ਪ੍ਰਧਾਨ ਸਾਡੇ ਜਿਹੜੇ ਬਲਜਿੰਦਰ ਮੈਡਮ ਜੀ, ਉਹ ਸਾਡੇ ਉਹਨਾਂ ਨੇ ਵੀ ਸ਼ਿਰਕਤ ਕੀਤੀ। ਸਾਡੇ ਖਡੂਰ ਸਾਹਿਬ ਤੋਂ ਜਿਹੜੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਦੀ ਮਿਸਿਸ ਨੇ ਵੀ ਉਹ ਉਹਨਾਂ ਨੇ ਵੀ ਸ਼ਿਰਕਤ ਕੀਤੀ। ਔਰ ਅੱਜ ਸਾਨੂੰ ਬਹੁਤ ਹੀ ਖੁਸ਼ੀ ਹੋਈ ਕਿ ਅਸੀਂ ਇੱਕ ਇੰਨਾ ਵੱਡਾ ਜਿਹੜਾ ਅਸੀਂ ਤਿਉਹਾਰ ਮਨਾ ਸਕੇ, ਬਹੁਤ ਹੈਵੀ ਤਿਉਹਾਰ ਜਿਹੜਾ ਅਸੀਂ ਜਿਹਨੂੰ ਕਹਿ ਸਕਦੇ ਹਾਂ ਮਨਾਇਆ। ਔਰ ਮੇਰਾ ਖਿਆਲ ਹੈ ਕਿ ਸਾਰੀਆਂ ਹੀ ਮੈਡਮਾਂ ਨੇ ਬਹੁਤ ਹੀ ਵਧੀਆ ਜਿਹੜਾ ਇਹਦੇ ਵਿੱਚ ਪਾਰਟੀਸਪੇਟ ਕੀਤਾ ਔਰ ਪੂਰੇ ਆਪਣੇ ਦਿਲ ਦੇ ਨਾਲ ਜਿਹੜਾ ਵਾ ਉਹ ਕੰਮ ਕੀਤਾ ਵਾ। ਔਰ ਮੈਂ ਇਹ ਵੇਖ ਰਹੀ ਹਾਂ ਕਿ ਸਾਰੀਆਂ ਮੈਡਮਾਂ ਜਿਹੜੀਆਂ ਉਹ ਦਿਲੋਂ ਜਿਹੜਾ ਉਹ ਇਸ ਤਿਉਹਾਰ ਨੂੰ ਜਿਹੜਾ ਉਹਨਾਂ ਨੇ ਮਨਾਇਆ ਵਾ।
ਬਾਰਿਸ਼ ਨੇ ਕਿਤੇ ਨਾ ਕਿਤੇ ਪਰੇਸ਼ਾਨ ਕੀਤਾ ਹੋਵੇ।
ਬਾਰਿਸ਼ ਜਿਹੜੀ ਆ ਉਹ ਉਹਨੂੰ ਅਸੀਂ ਧਿਆਨ 'ਚ ਹੀ ਨਹੀਂ ਲਿਆਇਆ। ਅਸੀਂ ਸਿਰਫ ਇੱਕ ਇੰਜੋਏ ਕੀਤਾ ਵਾ ਕਿ ਪਰਮਾਤਮਾ ਵੀ ਸਾਡੇ ਤੇ ਇੰਨਾ ਖੁਸ਼ ਆ, ਇੰਦਰ ਦੇਵਤਾ ਜੀ ਇੰਨੇ ਖੁਸ਼ ਆ, ਤੇ ਅਸੀਂ ਜਿਹੜਾ ਸਾਵਣ ਦੇ ਵਿੱਚ ਜੇ ਮੀਂਹ ਦੇ ਵਿੱਚ ਜਿਹੜਾ ਤਿਉਹਾਰ ਦਾ ਇੱਕ ਵੱਖਰਾ ਹੀ ਮਜ਼ਾ ਵਾ, ਇਸ ਕਰਕੇ ਸਾਨੂੰ ਉਹ ਚੀਜ਼ ਮਹਿਸੂਸ ਹੀ ਨਹੀਂ ਹੋਈ। ਬਸ ਅਸੀਂ ਇੱਕ ਸਿਰਫ ਇੰਜੋਏ ਕੀਤਾ ਵਾ ਕਿ ਅਸੀਂ ਤੀਆਂ ਦਾ ਤਿਉਹਾਰ ਜਿਹੜਾ ਵਾ ਉਹ ਇੱਕ ਜਿਹੜਾ ਮਹਿਲਾ ਵਿੰਗ ਨੇ ਮਨਾਇਆ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਤੀਆਂ ਦਾ ਤਿਉਹਾਰ ਅੱਜ ਅਸੀਂ ਬੜੀ ਧੂਮ-ਧਾਮ ਨਾਲ ਮਨਾਇਆ ਵਾ। ਤੀਆਂ ਦਾ ਤਿਉਹਾਰ ਇਹ ਇਸ ਲਈ ਮਨਾਇਆ ਗਿਆ ਦੁਬਾਰਾ ਕਿ ਸਾਡਾ ਜਿਹੜੇ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਹੈ, ਇਹ ਭੁੱਲਦੀ ਜਾ ਰਹੀ ਹੈ ਕਿ ਤੀਆਂ ਕੀ ਹੁੰਦੀ, ਸੱਭਿਆਚਾਰ ਕਲਚਰ ਭੁੱਲਦੇ ਜਾ ਰਹੇ ਆ ਕਿ ਕੀ ਹੈਗੇ ਆ। ਬੱਚੇ ਸਾਰੇ ਵਿਦੇਸ਼ਾਂ ਨੂੰ ਜਾਣ ਦੀ ਤਿਆਰੀ ਕਰ ਰਹੇ ਆ, ਲੇਕਿਨ ਅੱਜ ਦਾ ਜਿਹੜਾ ਫੰਕਸ਼ਨ ਇਹਦੇ ਵਿੱਚ ਜਿਹੜੀ ਬੱਚਿਆਂ ਨੇ ਪਰਫੋਰਮੈਂਸ ਕੀਤੀ, ਇਹ ਤੋਂ ਲੱਗ ਰਿਹਾ ਵਾ ਕਿ ਨਹੀਂ, ਹੁਣ ਇਹ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਸੱਭਿਆਚਾਰ ਕੀ ਹੁੰਦਾ ਵਾ। ਇੱਦਾਂ ਹੀ ਅਸੀਂ ਸਾਰੇ ਜਿੰਨੀਆਂ ਵੀ ਮਤਲਬ ਸਾਉਣ ਆਉਣਗੇ, ਤੀਆਂ ਆਉਣਗੀਆਂ, ਭੰਗੜਾ, ਕੋਈ ਵੀ ਕੰਪੀਟੀਸ਼ਨ ਹੋਊਗਾ, ਅਸੀਂ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜਨ ਲਈ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਰਵਾਂਗੇ ਅਤੇ ਮਨਾ ਵੀ ਰਹੇ ਹਾਂ।
ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਜਿਹੜੀਆਂ ਤੀਆਂ ਪੁਰਾਣੇ ਆਪਣੇ ਸੱਭਿਆਚਾਰ ਨੂੰ ਅੱਜ ਵੀ ਕਾਇਮ ਕਰਕੇ ਰੱਖਿਆ ਮੇਰੀਆਂ ਭੈਣਾਂ ਨੇ। ਕਿੰਨਾ ਸੋਹਣਾ ਬੱਚਿਆਂ ਨੇ ਗਿੱਧਾ ਭੰਗੜਾ ਬਹੁਤ ਸੋਹਣਾ ਪਾਇਆ ਗਾ ਤੇ ਬੜੀ ਖੁਸ਼ੀ ਦਾ ਮਾਹੌਲ ਹੈ। ਮੈਂ ਚਾਹੁੰਦੀ ਹਾਂ ਕਿ ਹਮੇਸ਼ਾ ਜਦੋਂ ਤੱਕ ਪੰਜਾਬ ਦੇ ਵਿੱਚ ਆਪਣੀਆਂ ਭੈਣਾਂ ਜਿਹੜੀਆਂ ਖੁਸ਼ ਹੋ ਕੇ ਸਾਉਣ ਦੇ ਵਿੱਚ ਆਪਣੇ ਪੇਕੇ ਘਰੇ ਆਉਂਦੀਆਂ ਨੇ ਤੇ ਆ ਕੇ ਇਸ ਤਿਉਹਾਰ ਦੇ ਵਿੱਚ ਆਪਦੀਆਂ ਜਿਹੜੀਆਂ ਮਨਾਂ ਦੀਆਂ ਜਿਹੜੇ ਚਾਅ ਨੇ ਉਹ ਬੋਲੀਆਂ ਰਾਹੀਂ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੀਆਂ, ਬਹੁਤ ਸੋਹਣੀਆਂ ਲੱਗਦੀਆਂ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਇਹ ਮਨਾਇਆ ਹੈਗਾ। ਮੇਰੇ ਨਾਲ ਮੇਰੀ ਵੱਡੀ ਭੈਣ ਰਾਜਵਿੰਦਰ ਕੌਰ ਖਹਿੜਾ ਜੀ, ਜੋ ਕਿ ਪੰਜਾਬ ਦੇ ਸੂਬਾ ਸਕੱਤਰ ਨੇ ਮੇਨ ਵਿੰਗ, ਮੇਰੀ ਭੈਣ ਰਿੰਪੀ ਗਰੇਵਾਲ ਜੋ ਕਿ ਸੂਬਾ ਸਕੱਤਰ ਮਹਿਲਾ ਵਿੰਗ, ਤੇ ਅੰਜੂ ਵਰਮਾ ਜੀ, ਮੈਡਮ ਬਲਜੀਤ ਕੌਰ ਜੀ, ਇਹਨਾਂ ਨੇ ਬੜਾ ਸਾਥ ਦਿੱਤਾ ਹੈ। ਮੈਂ ਧੰਨਵਾਦ ਕਰਦੀ ਹਾਂ ਤੇ ਇੱਕ ਵਾਅਦਾ ਕਰਦੀ ਹਾਂ ਕਿ ਹਰ ਸਾਲ ਇਸੇ ਹੀ ਤਰੀਕੇ ਦੇ ਨਾਲ ਆਪਾਂ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਉਂਦੇ ਰਹਾਂਗੇ। ਧੰਨਵਾਦ ਜੀ।
ਮੈਮ, ਜਿਵੇਂ ਕਿ ਮਹਿਲਾ ਸ਼ਕ ਨਾਰੀ ਸ਼ਕਤੀ ਦਾ ਐਲਾਨ ਕੀਤਾ ਗਿਆ ਸੀ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਅਮਰੀਕਾ ਤੋਂ, ਯੂ ਐਸ ਦੇ ਉੱਤੋਂ, ਇੱਕ ਲੜਕੀ ਸੁਸਾਈਡ ਕਰ ਲੈਂਦੀ ਆਪਣੇ ਘਰ ਵਾਲੇ ਦੇ ਅੱਤਿਆਚਾਰ ਤੋਂ, ਤੇ ਉਹਦੇ ਬਾਰੇ ਕੀ ਕਹਿਣਾ?
ਅਹ ਦੇਖੋ ਸਰ, ਇਹ ਜਿਹੜੇ ਸਰਕਮਸਟੈਂਸਿਸ ਨੇ ਕਈ ਵਾਰੀ ਔਰਤਾਂ ਦੇ ਬਣ ਜਾਂਦੇ ਨੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਅ, ਪੰਜਾਬ ਨੂੰ ਇੱਕ ਖੁਸ਼ਹਾਲ ਪੰਜਾਬ ਬਣਾਈਏ, ਔਰਤਾਂ ਦੀ ਇੱਜ਼ਤ ਹੋਵੇ ਤੇ ਸਾਡੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਔਰਤਾਂ ਦੀ ਇੱਜ਼ਤ ਕਰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੀ ਰਹੇਗੀ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਵੀ ਜਿਹੜੀਆਂ ਸਰਕਾਰ ਆਈ ਉਹ ਕਿਵੇਂ ਵੇਖਦੇ ਨੇ ਉਹ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਤੇ ਬਹੁਤ ਬਹੁਤ ਆਪਦਾ welcome ਕਰਦੀ ਹਾਂ ਮੇਰੇ ਮੈਡਮ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ। ਇੱਥੋਂ ਤੱਕ ਸਾਨੂੰ ਪਹੁੰਚਾਇਆ ਸਾਡੇ ਰਾਜਵਿੰਦਰ ਕੌਰ ਖਹਿੜਾ ਜੀ ਤੇ ਮੇਰੇ ਪੰਜਾਬ ਪ੍ਰਧਾਨ ਬਲਜਿੰਦਰ ਕੌਰ ਤੁੰਗਵਾਲੀ ਜੀ। ਤੇ ਅਸੀਂ ਇਹੀ ਵਾਅਦਾ ਕਰਦੇ ਹਾਂ ਕਿ ਮਹਿਲਾਵਾਂ ਨੂੰ ਬਹੁਤ ਅੱਗੇ ਲੈ ਕੇ ਆਵਾਂਗੇ, ਜਿਸ ਤਰ੍ਹਾਂ ਤੁਸੀਂ ਦੂਸਰੀ ਪਾਰਟੀਆਂ ਵਿੱਚੋਂ ਵੀ ਦੇਖਿਆ ਹੈ। ਤੇ ਅੱਜ ਸਾਡਾ ਨਾਮ ਹੈ ਆਮ ਆਦਮੀ ਪਾਰਟੀ ਦਾ, ਤਾਂ ਸਾਡੀ ਮਹਿਲਾ ਵਿੰਗ ਕਰਕੇ ਹੈ ਕਿ ਬਹੁਤ ਜ਼ਿਆਦਾ ਮਹਿਲਾ ਵਿੰਗ ਸਟਰੋਂਗ ਹੈ ਤੇ ਅਸੀਂ ਅੱਗੇ ਤੋਂ ਵੀ ਵੱਧ ਤੋਂ ਵੱਧ ਮੌਕਾ ਆਪਣੀਆਂ ਭੈਣਾਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਇਲੈਕਸ਼ਨ ਦੇ ਟਾਈਮ ਤੇ ਵੀ ਅਸੀਂ ਆਪਣੀਆਂ ਭੈਣਾਂ ਨੂੰ ਬਹੁਤ ਮੌਕਾ ਦਿੱਤਾ, ਤੇ ਜੇ ਸਾਡੇ ਨਾਲ ਸਾਡੇ ਰਾਜਵਿੰਦਰ ਕੌਰ ਖਹਿੜਾ ਜੀ ਵਰਗੇ ਲੀਡਰ, ਸਾਡੇ ਬਲਜਿੰਦਰ ਕੌਰ ਤੁੰਗਵਾਲੀ ਜੀ ਵਰਗੇ ਲੀਡਰ, ਸਾਡੇ ਸਾਰੇ ਮੈਡਮਸ ਹੋਣਗੇ, ਤਾਂ ਮੈਨੂੰ ਲੱਗਦਾ ਕਿ ਮਹਿਲਾਵਾਂ ਬਹੁਤ ਉੱਪਰ ਜਾਣਗੀਆਂ। ਆਪਾਂ ਥੋੜ੍ਹਾ ਸਮੇਂ ਦਿਓ ਸਾਨੂੰ।
ਅੱਜ ਦਾ ਜੋ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮੇਰੀਆਂ ਭੈਣਾਂ ਨੇ ਰਲ ਕੇ ਮਨਾਇਆ, ਪਹਿਲਾਂ ਤਾਂ ਮੈਂ ਆਪਣੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਇਸ ਮੌਕੇ ਤੇ, ਜਿਹੜਾ ਅੱਜ ਉਹਨਾਂ ਨੇ ਇਹ ਇੱਕ ਜੁੱਟਤਾ ਦਿਖਾ ਕੇ ਮੇਰੀਆਂ ਭੈਣਾਂ ਨੇ ਜਿਹੜੀ ਇੱਕ ਪਰੰਪਰਾ ਨੂੰ ਕਾਇਮ ਰੱਖਿਆ ਕਿ ਜਿਹੜੀ ਸਾਡਾ ਸੱਭਿਆਚਾਰਕ ਵਿਰਸਾ ਜਿਹੜਾ ਚੱਲਦਾ ਆ ਰਿਹਾ, ਜਿਹਦੇ ਵਿੱਚ ਤੀਆਂ ਦਾ ਤਿਉਹਾਰ ਅਸੀਂ ਪਿੱਛੇ ਮਨਾਉਂਦੇ ਆ ਰਹੇ ਆ, ਉਹ ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਫਿਰ ਮਨਾਇਆ। ਮੈਂ ਚਾਹੁੰਦੀ ਆ ਕਿ ਜਿਹੜਾ ਇਹ ਤਿਉਹਾਰ ਆ, ਇਹ ਸਾਨੂੰ ਮਨਾਉਂਦੇ ਰਹਿਣਾ ਚਾਹੀਦਾ, ਇੱਦਾਂ ਦੇ ਉਪਰਾਲੇ ਸਾਨੂੰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹ ਸੱਭਿਆਚਾਰਕ ਨਾਲ ਜੁੜੇ ਰਹਿਣਗੇ, ਸਾਡੀ ਵਿਰਾਸਤ ਨਾਲ ਜੁੜੇ ਰਹਿਣਗੇ। ਇਸ ਲਈ ਜਿਹੜਾ ਅੱਜ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਆ। ਮੈਂ ਚਾਹੂੰਗੀ ਕਿ ਇਹਨਾਂ ਵੱਲ ਦੇਖ ਕੇ ਬਾਕੀਆਂ ਨੂੰ ਵੀ ਇਹ ਕਦਮ ਚੱਕਣਾ ਚਾਹੀਦਾ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਆ, ਤਾਂ ਜੋ ਅੱਗੇ ਵਾਲੇ ਸਾਡੇ ਆਉਣ ਵਾਲੀ ਜਨਰੇਸ਼ਨ, ਜਿਹੜੇ ਸਾਡੇ ਬੱਚੇ ਆ, ਉਹ ਇਸ ਵਿਰਸੇ ਦੇ ਨਾਲ ਜੁੜੇ ਰਹਿਣ।
ਕੀ ਕਹਿਣਾ ਚਾਹੋਗੇ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ, ਇੱਕ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਇਹਨਾਂ ਨੇ ਕਿਹਾ ਸੀ, ਅਜੇ ਤੱਕ ਉਹ ਨਹੀਂ ਪਈ, ਚਾਰ ਮਹੀਨੇ ਤੋਂ ਉੱਪਰ ਹੋ ਚੱਲੇ ਆ, ਕਿਵੇਂ ਦੇਖਦੇ ਹੋ?
ਦੇਖੋ, ਤਿੰਨ ਮਹੀਨਿਆਂ ਦੇ ਵਿੱਚ ਤਾਂ ਬੱਚਾ ਵੀ ਦੰਦ ਨਹੀਂ ਕੱਢਦਾ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤਿੰਨ ਮਹੀਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕਰਕੇ ਦਿਖਾ ਦਿੱਤਾ ਜਿਹੜਾ ਕਦੀ ਪਝੱਤਰ ਸਾਲ ਦੇ ਵਿੱਚ ਨਹੀਂ ਹੋਇਆ। ਜੋ ਪਝੱਤਰ ਸਾਲਾਂ ਦੇ ਵਿੱਚ ਇਹਨਾਂ ਨੇ ਕੁਛ ਕੀਤਾ ਨਹੀਂ, ਆਮ ਆਦਮੀ ਪਾਰਟੀ ਨੇ, ਸਾਡੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੇ ਕਰਕੇ ਦਿਖਾ ਦਿੱਤਾ ਤਿੰਨ ਮਹੀਨਿਆਂ ਦੇ ਵਿੱਚ। ਰਹੀ ਮਹਿਲਾਵਾਂ ਦੀ ਗੱਲ, ਅਰਵਿੰਦ ਕੇਜਰੀਵਾਲ ਜੀ ਜੋ ਜੋ ਗਰੰਟੀਆਂ ਪੰਜਾਬ ਨੂੰ ਦੇ ਕੇ ਗਏ ਆ, ਉਹ ਇੱਕ ਇੱਕ ਗਰੰਟੀ ਪੂਰੀ ਹੋਵੇਗੀ। ਥੋੜ੍ਹਾ ਸਮਾਂ ਲੱਗ ਸਕਦਾ ਕਿਉਂਕਿ ਇਹਨਾਂ ਨੇ ਸਿਸਟਮ ਬਹੁਤ ਖਰਾਬ ਕੀਤਾ ਆ। ਉਸ ਸਿਸਟਮ ਨੂੰ ਸਹੀ ਕਰਦਿਆਂ ਨੂੰ ਸਾਨੂੰ ਥੋੜ੍ਹਾ ਟਾਈਮ ਲੱਗ ਸਕਦਾ, ਪਰ ਜਿਹੜੀ ਗਰੰਟੀ ਮੇਰੀਆਂ ਭੈਣਾਂ ਨੂੰ ਅਰਵਿੰਦ ਕੇਜਰੀਵਾਲ ਜੀ ਦੇ ਕੇ ਗਏ ਆ, ਉਹ ਗਰੰਟੀ ਥੋੜ੍ਹੇ ਸਮੇਂ ਦੇ ਵਿੱਚ ਹੀ ਪੂਰੀ ਹੋਣ ਜਾ ਰਹੀ ਆ। ਮੇਰੀਆਂ ਭੈਣਾਂ ਦੇ ਵਿੱਚ ਪਹਿਲਾਂ ਵੀ ਬੜੀ ਖੁਸ਼ੀ ਦੀ ਲਹਿਰ ਸੀ ਤੇ ਜਿਸ ਦਿਨ ਉਹ ਗਰੰਟੀ ਮਿਲੀ ਇਹਨਾਂ ਨੂੰ, ਉਹ ਤਾਂ ਫੇਰ ਤਾਂ ਕਿਆ ਬਾਤ ਆ।
ਕਿੰਨਾ ਸਮਾਂ ਲੱਗੇਗਾ ਹੁਣ ਆਮ ਆਦਮੀ ਪਾਰਟੀ ਨੂੰ? ਤੁਸੀਂ ਕਹਿ ਰਹੇ ਹੋ ਸਮਾਂ ਸਮਾਂ ਕਹਿ ਰਹੇ ਹੋ।
ਦੇਖੋ, ਵਿਧਾਨ ਸਭਾ ਦੇ ਵਿੱਚ ਸਾਡੇ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇਹ ਕਿਹਾ ਹੈ ਕਿ ਅਸੀਂ ਜਲਦੀ ਦੇਣ ਜਾ ਰਹੇ ਹਾਂ, ਦੋ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੇ ਬੋਲਿਆ ਸੀਗਾ। ਹੁਣ ਤੁਸੀਂ ਦੇਖੋ, ਸੈਸ਼ਨ ਨੂੰ ਵੀ ਇੱਕ ਮਹੀਨਾ ਹੋ ਗਿਆ, ਇਹ ਇੱਕ ਡੇਢ ਮਹੀਨੇ ਦੇ ਵਿੱਚ ਇਹ ਜਿਹੜੀ ਗਰੰਟੀ ਆ, ਇਹ ਪੂਰੀ ਕਰਨ ਜਾ ਰਹੀ ਆ ਪੰਜਾਬ ਸਰਕਾਰ।
ਹਾਂਜੀ, ਅੱਜ ਅਸੀਂ ਆਪਣੇ ਤਰਨਤਾਰਨ ਡਿਸਟ੍ਰਿਕਟ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਔਰ ਸਾਡੇ ਸਭ ਤੋਂ ਪਹਿਲਾਂ ਮੈਂ ਆਪਣੇ ਰਾਜਿੰਦਰ ਭੈਣ ਜੀ ਖਿਆੜਾ, ਜੋ ਸਾਡੇ ਪੰਜਾਬ ਸੈਕਟਰੀ ਆ, ਔਰ ਉਸ ਤੋਂ ਬਾਅਦ ਸਾਡੇ ਬਲਜਿੰਦਰ ਕੌਰ ਭੈਣ ਜੀ ਤੇ ਰਿੰਪੀ ਗਰੇਵਾਲ ਭੈਣ ਜੀ, ਉਹ ਸਾਨੂੰ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਮਤਲਬ ਤਰਨਤਾਰਨ ਸਾਡੇ ਵਾਸਤੇ ਪਹੁੰਚੇ ਹੋਏ ਆ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਖੁਸ਼ੀ ਮਨਾਉਂਦੇ ਹਾਂ। ਅੱਜ ਤੇ ਸਾਡੇ ਉੱਤੇ ਪਰਮਾਤਮਾ ਵੀ ਬਹੁਤ ਖੁਸ਼ ਹੋਇਆ।
ਹਾਂਜੀ ਹਾਂਜੀ ਇਹ ਸਰ ਅ, ਬੜਾ ਵਧੀਆ ਅੰਜੂ ਮੈਡਮ ਨੇ ਅ, ਉਪਰਾਲਾ ਕੀਤਾ ਸੀ ਕਿ ਜਿਹੜੇ ਤੀਆਂ ਦਾ ਤਿਉਹਾਰ ਅ, ਜਿਹੜੇ ਮਨਾਇਆ ਗਿਆ ਵਾ, ਬਹੁਤ ਹੀ ਵਧੀਆ ਇੱਥੇ ਅ, ਤੀਆਂ ਦਾ ਤਿਉਹਾਰ ਅਰੇਂਜਮੈਂਟ, ਥੋੜ੍ਹਾ ਬਰਸਾਤ ਕਾਰਨ ਥੋੜ੍ਹਾ ਮਾਹੌਲ ਉਸ ਤਰ੍ਹਾਂ ਦਾ ਹੋ ਗਿਆ, ਫਿਰ ਵੀ ਬੱਚਿਆਂ ਨੇ ਮੀਂਹ ਦੇ ਵਿੱਚ ਹੀ ਆਪਣੀ ਜਿਹੜੀ ਪਰਫਾਰਮੈਂਸ ਸੀ ਉਹ ਆਪਣੀ ਅ, ਆਪਣਾ ਦਿਖਾਈ ਹੈ ਸਟੇਜ ਤੇ। ਤੇ ਆਪਣੀ ਜਿਹੜੀ ਅਕੈਡਮੀ ਵੱਲੋਂ ਬੱਚੇ ਆਏ ਸੀ, ਉਹਨਾਂ ਨੇ ਅ, ਬਰਸਾਤ ਦੇ ਵਿੱਚ ਹੀ, ਮੀਂਹ ਦੇ ਵਿੱਚ ਹੀ ਆਪਣੀ ਪਰਫਾਰਮੈਂਸ ਦਿਖਾਈ ਔਰ ਪੂਰਾ ਅ, ਤਾੜੀਆਂ ਦਾ ਆਨੰਦ ਮਾਣਿਆ ਉਹਨਾਂ ਨੇ ਵੀ ਔਰ ਹੌਸਲਾ ਅਫਜ਼ਾਈ ਬੱਚਿਆਂ ਦੀ ਹੋਈ ਕਾਫੀ। ਤੇ ਮੈਂ ਚਾਹੁੰਦਾ ਕਿ ਇਹੋ ਜਿਹੇ ਅ, ਜਿਹੜੇ ਫੰਕਸ਼ਨ ਆ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਆ ਕਿ ਬੱਚਿਆਂ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਯਾਦ ਰਹਿਣਾ ਚਾਹੀਦਾ ਵੀ ਸਾਡੇ ਤੀਆਂ ਦੇ ਤਿਉਹਾਰ ਭੁੱਲਣ ਨਾ, ਤੇ ਬਹੁਤ ਹੀ ਵਧੀਆ ਅਰੇਂਜਮੈਂਟ ਹੈ ਇਹਨਾਂ ਵੱਲੋਂ ਕੀਤਾ ਗਿਆ।
ਅੱਜ ਕਿੰਨੇ ਕੁ ਬੱਚੇ ਤੁਹਾਡੇ ਪਰਫਾਰਮੈਂਸ ਕੀਤੀ?
ਇਹ ਮੇਰੇ ਅੱਜ ਅਕੈਡਮੀ ਵੱਲੋਂ ਬੱਚੇ ਜਿਹੜੇ ਆਏ ਸੀ, ਪੱਚੀ ਬੱਚੇ ਆਏ ਸੀ ਜੀ, ਤੇ ਪੱਚੀ ਬੱਚਿਆਂ ਨੇ ਛੇ ਪਰਫਾਰਮੈਂਸ ਦਿੱਤੀਆਂ ਜੀ, ਤੇ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣਾ ਸੋਹਣਾ ਕੀਤਾ ਸਟੇਜ ਤੇ।
ਕਿੰਨੀ ਏਜ ਤੋਂ ਲੈ ਕੇ ਬੱਚੇ ਤੁਹਾਡੇ ਕੋਲ ਭੰਗੜਾ ਸਿੱਖਦੇ?
ਬੱਚੇ ਦੀ ਏਜ ਪੰਜ ਸਾਲ ਤੋਂ ਸਟਾਰਟ ਹੋ ਜਾਂਦੀ ਹੈ ਜੀ, ਪੰਜ ਸਾਲ ਤੋਂ ਲੈ ਕੇ ਤੇ ਫਿਰ ਅ, ਜਦੋਂ ਵੇਖੋ ਜੀ ਭੰਗੜੇ ਦੇ ਵਿੱਚ ਫਿਰ ਕੋਈ ਉਮਰ ਨਹੀਂ ਗਿਣੀ ਜਾਂਦੀ, ਤੇ ਪੰਜ ਤੋਂ ਸਾਲ ਪੰਜ ਸਾਲ ਤੋਂ ਸਟਾਰਟ ਬੱਚੇ ਆਪਣੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਸੁਨੇਹਾ ਇਹੋ ਦੇਣਾ ਚਾਹੁੰਦਾ ਕਿ ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਆਉਣ ਵਾਲਾ ਸਮਾਂ ਵਾ, ਇਹ ਮੋਬਾਈਲਾਂ ਦੇ ਵਿੱਚ ਜਾ ਰਿਹਾ, ਬੱਚੇ ਜਾ ਰਹੇ ਆ, ਇਹਨਾਂ ਨੂੰ ਕੋਈ ਅ, ਦੀਨ ਦੁਨੀਆ ਬਾਰੇ ਪਤਾ ਨਹੀਂ ਹੈ ਕਿ ਅਸੀਂ ਸਾਡਾ ਪੰਜਾਬੀ ਕਲਚਰ ਕੀ ਆ, ਕਲਚਰ ਨਾਲ ਕਿੱਦਾਂ ਜੁੜਨਾ ਵਾ। ਤੇ ਜਿਹੜੀਆਂ ਅਕੈਡਮੀਆਂ ਖੋਲ੍ਹੀਆਂ ਜਾ ਰਹੀਆਂ, ਬਹੁਤ ਵਧੀਆ ਇਹ ਕਲਚਰ ਨਾਲ ਜੁੜ ਰਹੇ ਨੇ। ਤੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਅ, ਕੋਈ ਵੀ ਅਕੈਡਮੀ ਜੁਆਇਨ ਕਰਨੀ ਚਾਹੀਦੀ ਹੈ, ਜਾਂ ਕਲੱਬ ਹੋਵੇ ਜਾਂ ਕੋਈ ਖੇਡ ਦਾ ਮੈਦਾਨ ਹੋਵੇ ਜਾਂ ਕਲਚਰ ਐਕਟੀਵਿਟੀ ਹੋਵੇ, ਇਹ ਬੱਚਿਆਂ ਨੂੰ ਜ਼ਰੂਰ ਤੁਸੀਂ ਘਰ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਚਾਹੀਦਾ ਕਿ ਬੱਚੇ ਨੂੰ ਇੱਕ ਦੋ ਘੰਟੇ ਬੱਚੇ ਨੂੰ ਅਕੈਡਮੀ ਭੇਜਣ।
ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੀ ਪਰਫਾਰਮੈਂਸ, ਸਾਡੀ ਗਰੁੱਪ ਦੀ ਪਰਫਾਰਮੈਂਸ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਪਰਫਾਰਮੈਂਸ ਅੱਜ ਬਹੁਤ ਵਧੀਆ ਗਈ ਹੈ। ਅਹ ਹਾਲਾਂਕਿ ਮੀਂਹ ਅਹ ਬਾਰਿਸ਼ ਪੈ ਹੋ ਗਈ ਸੀ ਤੇ ਫਿਰ ਵੀ ਆਪਾਂ ਆਪਣਾ ਪਰਫਾਰਮ ਕੀਤਾ ਤੇ ਬਹੁਤ ਮਜ਼ਾ ਆਇਆ, ਬਹੁਤ ਐਡਵੈਂਚਰ ਕੀਤਾ ਆਪਾਂ। ਐਂਡ ਸਾਨੂੰ ਸਰ, ਜਿਹੜੇ ਸਾਡੇ ਸਰ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰ੍ਹਾਂ ਭੰਗੜਾ ਟੀਚ ਕੀਤਾ ਹੈ ਕਿ ਕਿਹੜੇ ਸਟੈਪ ਕਰਨੇ, ਕਿਸ ਤਰ੍ਹਾਂ ਲਾਈਨ 'ਤੇ ਕਰਨਾ ਹੈ, ਤੇ ਮੈਨੂੰ ਬਹੁਤ ਵਧੀਆ ਲੱਗਿਆ ਕਰਕੇ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਤੁਹਾਨੂੰ ਕਿੰਨਾ ਦਿਨ ਕਿੰਨਾ ਚਿਰ ਹੋ ਗਿਆ ਭੰਗੜਾ ਸਿੱਖਦੇ ਨੂੰ?
ਮੈਨੂੰ ਅੱਜ ਵਨ ਮੰਥ ਹੋ ਗਿਆ ਹੈ ਤੇ ਮੈਂ ਅ, ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਤੁਸੀਂ ਬਿਲਕੁਲ ਯਕੀਨ ਨਹੀਂ ਕਰੋਗੇ ਕਿ ਮੈਨੂੰ ਭੰਗੜਾ ਬਿਲਕੁਲ ਨਹੀਂ ਆਉਂਦਾ ਸੀ। ਕੁਝ ਟਾ- ਇੱਕ ਦੋ ਦਿਨਾਂ ਬਾਅਦ ਮੈਨੂੰ ਥੋੜ੍ਹਾ ਥੋੜ੍ਹਾ ਭੰਗੜਾ ਆਉਣਾ ਆਉਣਾ ਆ ਗਿਆ ਤੇ ਅੱਜ ਦੇ ਦਿਨ ਤੁਸੀਂ ਮੰਨੋਗੇ ਨਹੀਂ ਕਿ ਮੈਂ ਸਾਡੀ ਗਰੁੱਪ ਦੀ ਸੀਨੀਅਰ ਹਾਂ।
ਓਕੇ। ਹਾਂਜੀ ਮੈਮ, ਅੱਜ ਤੀਆਂ ਦਾ ਤਿਉਹਾਰ ਮਨਾਇਆ ਯਾਰ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਸਾਨੂੰ ਬਹੁਤ ਵਧੀਆ ਲੱਗਾ। ਸਾਉਣ ਦਾ ਤਿਉਹਾਰ ਮਨਾ ਰਹੇ ਬੱਚੇ। ਬੱਚਿਆਂ ਦਾ, ਛੋਟੇ ਛੋਟਿਆਂ ਦਾ ਪ੍ਰੋਗਰਾਮ ਵੇਖ ਕੇ ਸਾਨੂੰ ਬਹੁਤ ਵਧੀਆ ਲੱਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੱਚੇ ਪੁਰਾਤਨ ਸਮਾਂ ਭੁੱਲ ਗਏ ਆ। ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਕਿ ਆਉਣ ਵਾਲੀ ਪੀੜ੍ਹੀ ਬਾਰੇ।
ਹਾਂਜੀ ਮੈਮ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਦੱਸੋ ਕੁਛ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਬਹੁਤ ਵਧੀਆ ਮਨਾਇਆ ਕੀਤਾ ਹੈ। ਸਾਰਿਆਂ ਨੇ ਬਹੁਤ ਇੰਜੋਏ ਕੀਤਾ ਹੈ ਅਤੇ ਇਹਦੇ ਵਿੱਚ ਸਾਰਾ ਜਿਹੜਾ ਸਾਡਾ ਅੱਜ ਕੱਲ੍ਹ ਅਸ ਪੰਜਾਬ ਦਾ ਵਿਰਸਾ ਜਿਹੜਾ ਹੈ, ਉਹਨੂੰ ਸਾਂਭਣ ਦੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਇਹ ਚੀਜ਼ ਨੂੰ ਪਿੱਛੇ ਛੱਡਦੇ ਜਾ ਰਹੇ ਆ। ਅਤੇ ਇਹਦੇ ਵਿੱਚ ਸਾਨੂੰ ਇਹ ਸਿੱਖਣਾ ਪਏਗਾ ਕਿ ਅਸੀਂ ਆਪਣੇ ਪੰਜਾਬ ਦੇ ਵਿਰਸੇ ਨੂੰ ਕਿਵੇਂ ਸਾਂਭਣਾ ਅਤੇ ਇਹਨੂੰ ਅੱਗੇ ਕਿਵੇਂ ਲੈ ਕੇ ਜਾਣਾ।